Sukhanand ਜੀ।
ਸਰ, ਬਹੁਤ ਬਹੁਤ ਧੰਨਵਾਦ ਜੀ। ਸੀਵਰੇਜ ਦੇ ਨਾਲ ਹੀ ਸੰਬੰਧਿਤ ਮੇਰੇ ਬਾਘੇ ਪੁਰਾਣੇ ਦਾ ਸਰ ਦੋ ਹਜ਼ਾਰ ਤੇਰਾਂ ਦੇ ਵਿੱਚ ਸੀਵਰੇਜ ਬਣਿਆ ਸੀਗਾ ਤੇ ਉਹ ਪਾਤਾ ਸੀ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਨੇ, ਤੇ ਉਸ ਤੋਂ ਬਾਅਦ ਉਹ ਚੱਲਿਆ ਨਹੀਂ ਗਿਆ ਜੀ, ਕਿਉਂਕਿ ਜਿਹੜੀ ਉਹਦੀ ਸਲੋਪ ਸੀ ਉਹ ਗਲਤ ਸਾਈਡ ਬਣ ਗਈ। ਤੇ ਉਸ ਤੋਂ ਬਾਅਦ ਬੜੀ ਵਾਰ ਬੇਨਤੀਆਂ ਕੀਤੀਆਂ ਤੇ ਹੁਣ ਵਾਟਰ ਐਂਡ ਸੈਨੀਟੇਸ਼ਨ ਬੋਰਡ ਕਹਿੰਦਾ ਵੀ ਸਾਡੇ ਕੋਲ ਸੀਵਰੇਜ ਪਾਉਣ ਦਾ ਕੋਈ ਐਕਸਪੀਰੀਅੰਸ ਹੈ ਨਹੀਂ ਸੀਗਾ, ਵੀ ਜਿਹੜਾ ਇਹ ਸਾਡਾ ਸੀਵਰੇਜ ਆ ਬਾਘੇ ਪੁਰਾਣੇ ਦਾ, ਇਹ ਸੀਵਰੇਜ ਬੋਰਡ ਨੂੰ ਦਿੱਤਾ ਜਾਵੇ।
ਇਹ ਅਮੋਲਕ ਸਿੰਘ ਦੀ ਅਥਾਰਟੀ ਹੈ ਰਿਟਨ।
ਤੇ ਸਰ, ਸੀਵਰੇਜ ਬੋਰਡ ਕਹਿੰਦਾ ਵੀ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਨੂੰ ਵੀ ਤੁਸੀਂ ਪਹਿਲਾਂ ਇਹਨੂੰ ਰਨਿੰਗ ਪੋਜੀਸ਼ਨ 'ਚ ਕਰੋ, ਚੱਲਦਾ ਕਰੋ, ਅਸੀਂ ਫੇਰ ਅਸੈਪਟ ਕਰਾਂਗੇ। ਮੈਂ ਇਹੀ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਜੀ ਕਿ ਦੋਵੇਂ ਡਿਪਾਰਟਮੈਂਟਾਂ ਨੂੰ ਬਿਠਾ ਕੇ, ਵਾਟਰ ਐਂਡ ਸੈਨੀਟੇਸ਼ਨ ਬੋਰਡ ਨੂੰ ਐਂਡ ਸੀਵਰੇਜ ਬੋਰਡ ਨੂੰ ਬਿਠਾ ਕੇ ਗੱਲਬਾਤ ਕਰਕੇ ਜੀ ਇਹ ਸੀਵਰੇਜ ਬੋਰਡ ਨੂੰ ਦਿੱਤਾ ਜਾਵੇ ਤੇ ਸਾਡੀ ਨਗਰ ਕੌਂਸਲ ਨੂੰ ਨਾ ਦਿੱਤਾ ਜਾਵੇ, ਕਿਉਂਕਿ ਨਗਰ ਕੌਂਸਲ ਦੀ ਆਮਦਨ ਘੱਟ ਆ, ਉਹ ਚਲਾ ਨਹੀਂ ਸਕਦੀ।
ਠੀਕ।
ਬਹੁਤ।